ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਵੈਧ ਸ਼ਰਾਬ ਨੂੰ ਲੈ ਕੇ ਗੈਰ ਕਾਨੂੰਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁਖਾ ਜ਼ੀਰੋ ਟੋਲਰੈਂਸ ਆ ਪਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ ਕੁਝ ਵਿਅਕਤੀ ਪੰਜਾਬ ਦੇ ਅੰਦਰੋਂ ਪੰਜਾਬ ਦੇ ਫੈਕਟਰੀਆਂ ਚੋਂ ਪੰਜਾਬ ਦੇ ਡਿਸਟਿਲਰੀ ਦੇ ਅੰਦਰੋਂ ਇਨਏ ਦੀ ਇਨਏ ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਆ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ENA ਯੂਜ਼ ਹੁੰਦਾਗਾ ਉਹਦੇ ਚੋਂ ਦੀ ਦਰਵਰਤੋਂ ਕਰਦੇ ਸੀਗੇ ਕੱਲ ਰਾਤ ਆਕਸਾਈਡ ਡਿਪਾਰਟਮੈਂਟ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦਿਆਂ ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥਨੋਲ ਉਹ ਬਰਾਮਦ ਕੀਤਾ ਗਿਆ ਦੋ ਟਰੱਕ ਭਰ ਕੇ ਇਥਨੋਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ ਕਿਸੇ ਦੂਸਰੇ ਰਾਗ ਨੂੰ ਜਾ ਰਹੇ ਸੀਗੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ ਉਹਨਾਂ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40000 ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬਰਾਮਦ ਹੋਇਆਗਾ ਵੀਆਰਬੀ ਜਿਹੜੀ ਹਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਚੱਕ आलिया ਦਿਨਾਨਗਰ ਦੀ ਜਿਹੜੀ ਉਹ ਡਿਸਟਿਲਰੀ ਆ ਉਹ ਪਲਾਂਟ ਆ ਯਾਨੀ ਕਿ ਦਿਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਡਜਸਟ ਕਰਦਾਗਾ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ ਜਿੱਥੋਂ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ ਪੰਜਾਬ ਸਰਕਾਰ ਨੂੰ ਮਿਲੀ ਆ ਔਰ ਉਹਦੇ ਨਾਲ ਦੀ ਨਾਲ ਦੋ ਟੋਇਟਾ ਐਟਿਓਸ ਗੱਡੀਆਂ ਜਿਹੜੀਆਂ ਇੱਕ ਟੋਇਟਾ ਐਟਿਓਸ ਤੇ ਇੱਕ ਨੋਵਾ ਗੱਡੀਆਂ ਜਿਹੜੀਆਂ ਉਹ ਵੀ ਬੜੀਆਂ ਗੱਜਨਗੀਆਂ ਇਹਦੇ ਵਿੱਚ ਹੁਣ ਤੱਕ ਲਗਭਗ 8 ਵਿਅਕਤੀ ਜਿਹੜੇ ਨੇਗੇ 8 ਵਿਅਕਤੀ ਗ੍ਰਿਫਤਾਰ ਹੋਏ ਨੇਗੇ ਜਿਨ੍ਹਾਂ ਵਿੱਚੋਂ 4 ਵਿਅਕਤੀ ਬਠਿੰਡਾ ਦੇ 4 ਵਿਅਕਤੀ ਬਠਿੰਡਾ ਦੇ 2 ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ 2 ਵਿਅਕਤੀ ਨੇਪਾਲ ਦੇ ਕੁੱਲ ਹੁਣ ਤੱਕ ਰਾਤ ਦੇ ਲਗਭਗ 8-10 ਘੰਟੇ ਚੱਲੇ ਆਪਰੇਸ਼ਨ ਚ ਜਿੱਥੇ 8 ਗ੍ਰਿਫਤਾਰੀਆਂ ਹੋ ਜਾਂਣ ਲੱਗੀਆਂ ਉਥੇ 80000 ਈਐਨ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ ਬਿਲਕੁਲ ਕੰਨ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਾਂ ਖੜ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀ ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ ENA ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਹੈਗਾ ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ENA ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰਸ ਵੀ ਹੁੰਦੀ ਆ ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ ਜਿਵੇਂ ਗੱਲ ਕਰਾਂ ਦੇਸੀ ਸ਼ਰਾਬ ਦੀ ਜੇਕਰ ਦੇਸੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ 4 ਲੱਖ 375000 ਬੋਤਲ ਜਿਹੜੀਆਂ 50 ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ ਜੇਕਰ ਇੰਗਲਿਸ਼ ਜਿਹਨੂੰ IMFL ਕਹਿੰਦੇ ਆ ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ 250000 ਬੋਤਲ ਜਿਹੜੀਆਂ 75 ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ 1,10,000 ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ ਸੋ ਇਸ ਬਿਨਾ ਕਾਫੀ ਹੋਰ ਛੋਟੇ-ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ ਸੋ ਮੇਰਾ ਕਹਿਣ ਦਾ ਪਾਵਾ ਜਿਹੜੇ ਲੋਕ ਦੇਸ਼ ਦੇ ਅੰਦਰ ਇਲੈਗਲ ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ ਗੈਰ ਕਾਨੂੰਨੀ ਧੱਦੇ ਕਰਦੇ ਨੇ ਚਾਹੋ ਸ਼ਰਾਬ ਦਾ ਕਰਦੇ ਨੇ ਚਾਹੋ ਸੈਨੀਟਾਈਜ਼ਰ ਦਾ ਕਰਦੇ ਨੇਗੇ ਚਾਹੋ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਹਿਸੂਸ ਕਰਦੇ ਨੇਗੇ ਇਸ ਮਟੀਰੀਅਲ ਨੂੰ ਵਰਤਦੇ ਨੇਗੇ ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ 3 ਸਾਲ ਦੀ 1,70,000 1,70,000 ኢਐਨਏ ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਆਬਾਦ ਸ਼ਰਾਬ ਇਲੈਗਲ ਲਿਕਰ ਦੇ ਅੰਦਰ ਇਲੈਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਟ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ ਅਸੀਂ ਬਿਲਕੁਲ ਲੀਗਲ ਕੰਮ ਨੂੰ ਕਾਨੂੰਨੀ ਕੰਮ ਨੂੰ ਜਿਹੜਾ ਉਹ ਲਾਅ ਕਰਦੇ ਆ ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਕਿਤੇ ਹੋਰ ਹੋਣਾ ਚਾਹੀਦਾ ਇਹਦੀ ਹਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ ਕਿਉਂਕਿ ਹਜੇ ਮੋੜਲੀ ਜਿਹੜੀ ਇਹ ਇੰਟਰੋਗੇਸ਼ਨ ਅਕਿਊਜ਼ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀ ਆਈਐਨਏ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ ਕਿੱਥੇ ਇਹਦੀ ਜਿਹੜੀ ਆ ਉਹ ਦੁਰਵਰਤੋਂ ਹੋਣੀ ਸੀ ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ 178 ਦਾ 61 14 78 ਸਬਸੈਕਸ਼ਨ 2 ਐਕਸਾਈਜ਼ ਐਕਟ 313 313 ਜਿਹਨੂੰ ਪਿਚੋਰੀ ਕਹਿਦੇ ਨੇ 316 ਕ੍ਰਿਮੀਨਲ ਬ੍ਰੀਚ ਆਫ ٹرسٹ ਇਹ 125 ਇਨਡੈਂਜਰਿੰਗਸ ਟੂ ਹਿਊਮਨ ਲਾਈਫ ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ ਇਹ ਸਾਰੀਆਂ ਧਰਾਵਾਂ ਦੇ ਤਹਿਤ ਮੁਕਦਮੇ ਦਰਜ ਕੀਤੇ ਜਾਣਗੇ ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਤਾਰਾ ਲਾਈਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਰੱਖਿਆ ਜਾਊਗਾ ਜੇ ਦੀ ਜਾਂਚ ਕੀਤੀ ਜਾ ਰਹੀ ਆ ਕਿ ਉਥੋਂ ਜਾ ਕੇ ਕਿਹੜੇ ਸਟੇਟਸ ਜਾਣੀ ਸੀ ਔਰ ਕਿਹੜੇ ਸਟੇਟਸ ਜਾ ਕੇ ਗੈਰ ਕਾਨੂੰਨੀ ਧੰਦੇ ਸ਼ਾਮਲ ਹੋਣੀ ਸੀ ਕਿਉਂਕਿ ਬਹੁਤ ਸਾਰੇ ਸਟੇਟਾਂ ਨੇ ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰਹੈਪਸ਼ਨ ਕੀਤੀ ਹੋਈ ਆ ਕਈ ਸਟੇਟਾਂ ਕਹਿਣ ਨੂੰ ਅਸਕੇ ਅਸੀਂ ਸ਼ਰਾਬ ਬੰਦੀ ਕੀਤੀ ਆ ਉਹ ਸਟੇਟਾਂ ਕੀ ਕਰਦੀਆਂ ਲਗੀਆਂ ਦੂਜੇ ਸਟੇਟਾਂ ਦੀਆਂ ਡਿਸਟ੍ਰਿਕਟਰੀਆਂ ਦੇ ਵਿੱਚੋਂ ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ਈਐਨਏ ਦੀ ਪ੍ਰੋਡਕਸ਼ਨ ਹੁੰਦੀ ਆ ਕਿਉਂਕਿ ਈਐਨਏ ਦੀ ਪ੍ਰੋਡਕਸ਼ਨ ਤਾਂ ਜਿਵੇਂ ਪਹਿਲਾਂ ਕਿਹਾਗਾ ਪੈਟਰੋਲ 'ਚ ਹੁੰਦੀ ਆ ਡੀਜ਼ਲ 'ਚ ਹੁੰਦੀ ਆ ਉੱਥੇ ਇਲੈਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉੱਥੇ ਦੀਆਂ ਜਿਹੜੀਆਂ ਵੀ ਕੋਈ ਪੋਲਿਟਿਕਲ ਪਾਰਟੀਆਂ ਨੇ ਗਿਆ ਉਹ ਕਰਦੀਆਂ ਨੇਗੀਆਂ ਕਿਉਂਕਿ ਉਥੇ ਦੀ ਅਰਾਜ ਕਰਦਾ ਸਰਕਾਰਾਂ ਕਰਦੀਆਂ ਰਹੀਆਂ ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆਗਾ ਬਹੁਤ ਬਾਾਰ ਹੋਇਆਗਾ ਜਦੋਂ ਵੀ ਕਿਤੇ ਈਐਨਫ ਫੜਾਇਆ ਜਾਂਦਾਗਾ ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਦਾ ਨਿਕਲਦਾ ਜਿੱਥੇ ਪ੍ਰਹਿਪਸ਼ਨ ਕੀਤੀ ਹੋਈ ਆ ਜਹਾ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਜਹਾ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ ਚ ਐਸਟੈਬਲਿਸ਼ ਹੋਇਆਗਾ ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਲਾਨ ਵਿਦਨ ਟਾਈਮ ਪੇਸ਼ ਹੋਣਗੇ ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ ਜਿਹੜੀ ਫਰਦਰ ਲੀਡ ਹੋਊਗੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ ਇਹ ਜੋ ਪ੍ਰਕਿਰਿਆ ਨੇ ਫਕੜਾ ਗਿਆ ਹੈ ਇਹ ਪਹਿਲੀ ਵਾਰ ਜਿਹੜਾ ਪਹਿਲਾ ਵੀ ਜਿਹੜਾ ਇੱਕ ਮੁੱਦੇ ਦੇ ਖੁਲਾਸੇ ਤੋਂ ਚੱਲਿਆ ਹੈ ਬਿਲਕੁਲ ਜੀ ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਗੀ ਕਿਸੇ ਨੂੰ ਬਖਸ਼ਾਂਗੇ ਨਹੀਂ ਹਜੇ ਬਿਸਲੇਰੀ ਦਾ ਨਾਮ ਇਹ ਲੈਰੀ ਦਾ ਗੋਲ ਚੈੱਕ ਕੀਤਾ ਗਿਆ ਹੈ ਜੀ ਹਜੇ ਕਿਉਂਕਿ ਰਾਤ ਦੀ ਕਾਰਵਾਈ ਆ ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਣੀਆਂ ਨੇਗੀਆਂ ਸੋ ਹਜੇ ਦਿਨ ਦੇ ਸਮੇਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨਗੀਆਂ ਜੀ ਬਿਸਲੇਰੀ ਇਹ ਇਟੋਲ ਕਈ ਫੇਸ ਤੋਂ ਹਿਬ੍ਰਿਡ ਹੈ ਹਜੇ ਜੀ नहीं इथेनॉल नहीं इथेनॉल का मतलब शराब शराब जैसे बिहार सेकंड गुजराग, देश के प्रधानमंत्री साहब का सूबा गुजरात उसमें प्रहिप्शन है पर वहां भी आपसे जो लोग भी शराब का सेवन करते जाएंगे तो आपको खूब मिलती है ਸਰ ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ ਕੋਈ ਡਿਪਾਰਟਮੈਂਟ ਨਹੀਂ ਰੋਕ ਪਾਉਂਦਾ ਲੱਗਦਾ ਨਹੀਂ ਕਿ ਇਹਨੇ ਜ਼ਿਲ੍ਹਿਆਂ ਦੀ ਕਬੱਡੀ ਨਾਕਾਮੀ ਇਸ ਦੇ ਵਿੱਚ ਬਿਲਕੁਲ ਹੈ ਜੀ ਜਦੋਂ ਸਾਨੂੰ ਸਾਡੀ ਸਾਡੀ ਟੀਮ ਨੂੰ ਸਾਡੀ ਟੀਮ ਨੂੰ ਇਨਪੁੱਟ ਸੀ ਵੀ ਕਦੋਂ ਇਹ ਚੈਨਲਾਂ ਕਿੱਥੇ-ਕਿਥੇ ਜਾਣਾਗਾ ਸੋ ਕਿੱਥੇ ਖੜਨਾਗਾ ਬਿਲਕੁਲ ਦੋਨੇ ਟਰੱਕ ਲਗ ਲਗ ਡਾਇਰੈਕਸ਼ਨਾਂ ਚ ਆ ਰਹੇ ਤੇ ਜਿੱਥੇ ਜਿੱਥੇ ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇਧਰ ਹੀ ਲੰਘ ਜਾਏ ਕਿ ਇਧਰ ਹੀ ਲੰਘ ਜਾਏ ਸੋ ਪੂਰਾ ਜਿਹੜਾ ਜਾਲ ਪਿਛਲੇ 24 ਘੰਟੇ ਤੋਂ ਸਾਡਾ ਬਿਛਾਇਆ ਹੋਇਆ ਸੀਗਾ ਉਸ ਦੇ ਤਹਿਤ ਇਹਨੂੰ ਫੜਿਆ ਗਿਆ ਸਰ 2020 ਮੈਂ 2020 ਦਾ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ ਤੇ ਉਥੇ ਉਹਨਾਂ ਨੇ ਨਹੀਂ ਕਦੇ ਇਹ ਜੀਜਾਜ ਕਰੀ ਹੈਗੀ ਵੀ ਕਿਉਂ ਇਹ ਜਿਹੜੀ ਫੁਟੇਜ ਆ ਵੀ ਆਖਰ ਕਿੱਥੇ ਜਾ ਰਹੀ ਹੈ ਨਹੀਂ ਇਹ ਬਿਲਕੁਲ ਮੈਂ ਉਹੀ ਕਹਿ ਰਿਹਾ ਹਾਂ ਅਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਜਾ ਰਹੀ ਆ ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ ਸਰ 2020 ਜਬ ਤਰਨ ਤਾਰਨ ਮੇ ਬਹੁਤ ਸਾਰੀ ਮੌਤੇ ਹੋਈ ਥੀ ਉਸਕੇ ਬਾਦ ਇੱਕ ਪ੍ਰੋਗਰਾਮ ਬਣਾਇਆ ਗਿਆ ਥਾ ਕਿ ਹਮ ਸਾਰੀ ਡਿਸਟਿਲਰੀਜ਼ ਮੇ ਜੋ ਵੀ ਵਾਹਿਕਲਸ ਦੇਖਰ ਜਾਏਗੇ ਉਨਪੇ ਜੀਪੀਐਸ ਟਰੈਕਿੰਗ ਹੋਗੀ ਸਭ ਕੁਝ ਹੋਗੀ ਸੋ ਫਿਰ ਇਸਕੇ ਬਾਵਜੂਦ ਇਹਨੇ ਸਮਗਲ ਹੋ ਰਹਾ ਹ ਜੀਪੀਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿਲ ਕਟਿਆ ਇਸ ਜਗ੍ਹਾ ਤੇ ਜਾਣਾਗਾ ਜਿੱਥੇ ਜਿਹੜੀ ਆ ਉਹਦੀ ਹਾਂ ਡੈਸਟੀਨੇਸ਼ਨ ਤੇ ਪਹੁੰਚਣਾ ਡੈਸਟੀਨੇਸ਼ਨ ਤੋਂ ਪੈਂਚਨ ਤੋਂ ਪਹਿਲਾਂ ਕਿਤੇ ਕਿਤੇ ਬਿਲ ਫਿਰਚ ਕੀਤਾ ਜਾਂਦਾਗਾ ਉਹ ਇਹ ਪਤਾ ਲੱਗਦਾ ਕਿੱਥੋਂ ਕਟਿਆ ਸੀ ਜੀ ਇਹ ਆਈਸੀ ਕੈਮੀਕਲ ਬਠਿੰਡਾ ਜਾਣਾ ਸੀ ਸਰ ਇਹਦਾ ਅਜੇ ਜਾਂਚ ਹੋ ਰਹੀ ਹੈ ਵੇਟ ਕਰੋ ਢਾਬੇ ਦੀ ਗੱਲ ਕਰ ਰਹੇ ਸੀ ਕਿ ਫੋਟੋ ਦਿਖਾ ਰਹੀ ਸੀ ਉਹਨੂੰ ਥੋੜਾ ਡਿਟੇਲ ਕਰੋਗੇ ਪਲੀਜ਼ ਬਿਲਕੁਲ ਇਹ ਮੰਨ ਰਾਜ ਟਾਬਾ ਕੋਰਟ ਸ਼ਨੀਰ ਇਹ ਹੈਗਾ ਬਠਿੰਡਾ ਮਾਨਸਰ ਮਾਨ ਬਠਿੰਡਾ ਮਾਨਸਰ ਰੋਡ ਤੇ ਜਿਹੜਾ ਮੰਨ ਰਾਜ ਟਾਬਾ ਮੰਨ ਰਾਜ ਟਾਬਾ ਮੰਨ ਰਾਜ ਟਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਹਿੰਜੀ ਮਸਲ ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ ਰੂਟ ਇਹ ਇੰਡੀਕੇਟ ਕਰਦਾ ਹੈ ਕਿ ਕਿੱਥੇ ਜਾ ਰਿਹਾ ਸੀ ਤਾਂ ਅਜੇ ਇਨਵੈਸਟੀਗੇਸ਼ਨ ਆ ਮੈਂ ਮੋੜੇ ਕਮੈਂਟ ਨਹੀਂ ਕਰੂੰਗਾ ਅਜੇ ਵੇਟ ਕੀਤਾ ਜਾ ਸਕਦੀ ਹੈ ਕਿ ਉਹ ਸਾਨੂੰ ਉੱਥੇ ਪਹੁੰਚ ਲੈਣ ਦੇ